ਵੱਡੀ ਖਬਰ ਦਾ। ਪੰਜਾਬੀ ਅਦਾਕਾਰਾ ਤਾਨੀਆ ਦੇ ਪਿਤਾ ਤੇ ਫਾਇਰਿੰਗ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਅਜੇ ਤੱਕ ਹਮਲਾਵਰਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਹਮਲਾਵਰਾਂ ਦੀ ਤਲਾਸ਼ ਦੇ ਵਿੱਚ ਮੋਗਾ ਪੁਲਿਸ ਲਗਾਤਾਰ ਜੁਟੀ ਹੋਈ ਹੈ। ਹਮਲੇ ਦੇ ਪਿੱਛੇ ਗੈਂਗਸਟਰ ਕਨੈਕਸ਼ਨ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਅਨਿਲ ਕੰਬੋਜ ਨੂੰ ਕਈ ਵਾਰ ਦਰਅਸਲ ਧਮਕੀ ਭਰੇ ਕਾਲ ਆਏ ਸੀ। ਦੋ ਹਜ਼ਾਰ ਬਾਈ ਦੇ ਵਿੱਚ ਪਰਿਵਾਰ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ। ਕੱਲ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਤਾਨੀਆ ਦੇ ਪਿਤਾ ਤੇ ਫਾਇਰਿੰਗ ਹੋਈ ਸੀ। ਕਲੀਨਿਕ ਦੇ ਵਿੱਚ ਬੈਠੇ ਅਨਿਲ ਕੰਬੋਜ ਤੇ ਗੋਲੀਆਂ ਚੱਲੀਆਂ ਸਨ। ਫਾਇਰਿੰਗ ਦੇ ਵਿੱਚ ਤਾਨੀਆ ਦੇ ਪਿਤਾ ਗੰਭੀਰ ਜ਼ਖਮੀ ਹੋਏ ਨੇ। ਦੋ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ। ਅਨਿਲ ਕੰਬੋਜ ਤਾਨੀਆ ਦੇ ਸਟੈਪ ਫਾਦਰ ਨੇ। ਪਰ ਵੱਡਾ ਸਵਾਲ ਹੈ ਕਿ ਆਖਰਕਾਰ ਮੁਲਜ਼ਮ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਹਾਲਾਂਕਿ ਲਗਾਤਾਰ ਮੁਲਜ਼ਮਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਪੰਜਾਬੀ ਅਦਾਕਾਰਾ ਤਾਨੀਆ ਦੇ ਪਿਤਾ ਤੇ ਦਰਅਸਲ ਇਹ ਕੱਲ ਫਾਇਰਿੰਗ ਕੀਤੀ ਜਾਂਦੀ ਹੈ। ਕੱਲ ਦੀ ਇਹ ਪੂਰੀ ਵਾਰਦਾਤ ਹੈ। ਤੁਹਾਨੂੰ ਦੱਸ ਦਈਏ ਕਿ ਤਾਨੀਆ ਜੋ ਕਿ ਪੰਜਾਬੀ ਅਦਾਕਾਰਾ ਨੇ, ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਜੋ ਨਜ਼ਰ ਆ ਚੁੱਕੇ ਨੇ, ਤਾਂ ਤਾਨੀਆ ਦੇ ਸਟੈਪ ਫਾਦਰ ਦੱਸੇ ਜਾ ਰਹੇ ਨੇ, ਜਿਨ੍ਹਾਂ ਤੇ ਕਿ ਕੱਲ ਇਹ ਫਾਇਰਿੰਗ ਕੀਤੀ ਜਾਂਦੀ ਹੈ। ਅਨਿਲ ਕੰਬੋਜ ਨੂੰ ਜੋ ਕਿ ਨਿਸ਼ਾਨਾ ਬਣਾਇਆ ਜਾਂਦਾ ਹੈ, ਜਦੋਂ ਕਲੀਨਿਕ ਤੇ ਆਪਣੇ ਕਲੀਨਿਕ ਤੇ ਬੈਠੇ ਹੋਏ ਸਨ ਤੇ ਇਸੇ ਦੌਰਾਨ ਇਹ ਹਮਲਾਵਰ ਮੁਲਜ਼ਮ ਜੋ ਕਿ ਉੱਥੇ ਪਹੁੰਚਦੇ ਨੇ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਤਾਨੀਆ ਤੇ ਪਰਿਵਾਰ ਵੱਲੋਂ ਅਸੀਂ ਇਹ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੇ ਪਰਿਵਾਰ ਲਈ ਇਹ ਬਹੁਤ ਹੀ ਨਾਜ਼ੁਕ ਅਤੇ ਭਾਵੁਕ ਸਮਾਂ ਹੈ। ਬੇਨਤੀ ਕਰਦੇ ਹਾਂ ਕਿ ਸਾਡੀ ਪ੍ਰਾਈਵੇਸੀ ਦਾ ਧਿਆਨ ਰੱਖਿਆ ਜਾਵੇ ਤੇ ਇਸ ਭਾਵੁਕ ਸਮੇਂ ਸਾਨੂੰ ਸੰਭਲਣ ਲਈ ਥਾਂ ਦਿੱਤੀ ਜਾਵੇ। ਅਸੀਂ ਅਪੀਲ ਕਰਦੇ ਹਾਂ ਕਿ ਇਸ ਸਥਿਤੀ ਦੌਰਾਨ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਸਾਥ ਦੇਣ ਲਈ ਸਾਰਿਆਂ ਦਾ ਧੰਨਵਾਦ। ਤਾਨੀ।
ਤਾਂ ਅਜੇ ਤੱਕ ਹਮਲਾਵਰਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਪੁਲਿਸ ਵੱਲੋਂ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਦੀ ਜੋ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਹਮਲੇ ਦੇ ਪਿੱਛੇ ਗੈਂਗਸਟਰ ਕਨੈਕਸ਼ਨ ਵੀ ਹੋ ਸਕਦਾ ਹੈ। ਅਨਿਲ ਕੰਬੋਜ ਨੂੰ ਕਿਉਂਕਿ ਕਈ ਵਾਰ ਧਮਕੀ ਭਰੇ ਫੋਨ ਕੀਤੇ ਗਏ, ਦੋ ਹਜ਼ਾਰ ਬਾਈ ਦੇ ਵਿੱਚ ਪਰਿਵਾਰ ਦੀ ਸ਼ਿਕਾਇਤ ਤੇ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ। ਤਾਂ ਇਸ ਦੇ ਵਿਚਾਲੇ ਕੱਲ ਹਮਲਾਵਰਾਂ ਦੇ ਵੱਲੋਂ ਮੁੜ ਤੋਂ ਅਨਿਲ ਕੰਬੋਜ ਨੂੰ ਨਿਸ਼ਾਨਾ ਬਣਾਇਆ ਜਾਂਦਾ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਤਾਂ ਸਿੱਧਾ ਰੁਖ ਕਰਾਂਗੇ ਮੋਗਾ ਦਾ, ਕਿੱਥੋਂ ਕਿ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਜੁੜੇ ਹੋਏ ਨੇ। ਦੀਪਕ, ਆਪਣੇ ਆਪ ਦੇ ਵਿੱਚ ਇਹ ਵੱਡਾ ਸਵਾਲ ਹੈ ਕਿ ਕਦੋਂ ਇਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ, ਪਰ ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ, ਪੁਲਿਸ ਦਾ ਕੀ ਪੱਖ ਸਾਹਮਣੇ ਹੈ, ਸ਼ੁਰੂਆਤੀ ਐਂਗਲ ਕੀ ਹੈ, ਕਿਸ ਲਿਹਾਜ਼ ਦੇ ਨਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ?
ਦੇਖੋ ਪਰਮਿੰਦਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹਰ ਐਂਗਲ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਕਈ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇੱਕ ਇਹਨਾਂ ਨੂੰ ਥ੍ਰੈਟ ਕਾਲ ਵੀ ਆਈ ਸੀ, ਉਸ ਐਂਗਲ ਨੂੰ ਵੀ ਲੈ ਕੇ ਪੁਲਿਸ ਜਿਹੜਾ ਜਾਂਚ ਕਰ ਰਹੀ ਹੈ। ਲੇਕਿਨ ਕੱਲ ਜਿਸ ਤਰ੍ਹਾਂ ਸ਼ਰੇਆਮ ਕੋਟ ਈਸੇ ਖਾਂ ਦੇ ਵਿੱਚ ਦੋ ਹਮਲਾਵਰ ਆਉਂਦੇ ਨੇ ਔਰ ਦਵਾਈ ਲੈਣ ਦੇ ਬਹਾਨੇ ਡਾਕਟਰ ਸਾਹਿਬ ਤੇ ਗੋਲੀਆਂ ਚਲਾਉਂਦੇ ਨੇ ਔਰ ਉਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਅਸੀਂ ਉਸੇ ਹਸਪੀਟਲ ਦੇ ਬਾਹਰ ਖੜ੍ਹੇ ਹਾਂ ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ, ਕਿਉਂਕਿ ਕੱਲ੍ਹ ਉਹਨਾਂ ਦੀ ਸਰਜਰੀ ਹੋਈ ਹੈ, ਹਾਲਤ ਉਹਨਾਂ ਦੀ ਠੀਕ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ, ਜਿਹੜੇ ਇਸ ਹਸਪੀਟਲ ਦੇ ਡਾਇਰੈਕਟਰ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਦਾ ਟਰੀਟਮੈਂਟ ਹੋਇਆ ਔਰ ਕੀ ਹਾਲਾਤ ਨੇ। ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੀ, ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਕਿਉਂਕਿ ਕੱਲ੍ਹ ਇੱਕ ਸੀਸੀਟੀਵੀ ਪੁਲਿਸ ਦੇ ਹੱਥ ਲੱਗੀ ਸੀ ਜਿਹੜੀ ਹਸਪੀਟਲ ਦੀ ਵੀ ਸੀ ਔਰ ਆਸ-ਪਾਸ ਦੇ ਇਲਾਕੇ ਦੀ ਵੀ ਸੀਸੀਟੀਵੀ ਪੁਲਿਸ ਨੇ ਖੰਗਾਲੀ ਹੈ ਕਿ ਆਖਿਰ ਉਹ ਜਿਹੜੇ ਹਮਲਾਵਰ ਆਏ ਕਿੱਧਰੋਂ ਆਏ ਸੀਗੇ ਔਰ ਕਿੱਧਰ ਗਏ, ਕਿਉਂਕਿ ਨਾਲ ਇੱਕ ਹਸਪੀਟਲ ਦੇ ਨਾਲ ਇੱਕ ਗਲੀ ਹੈ ਜਿੱਥੋਂ ਦੱਸਿਆ ਜਾ ਰਿਹਾ ਕਿ ਉੱਥੋਂ ਹਮਲਾਵਰ ਫਰਾਰ ਹੋਏ ਸੀਗੇ ਗੋਲੀਆਂ ਮਾਰ ਕੇ। ਉਹ ਸਾਰੀ ਸੀਸੀਟੀਵੀ ਫੁਟੇਜ ਸੀਕੁਐਂਸ ਟਾਈਪ ਜਿਹੜੀ ਹੈ ਉਹ ਪੁਲਿਸ ਖੰਗਾਲ ਰਹੀ ਹੈ ਔਰ ਤਲਾਸ਼ ਕਰ ਰਹੀ ਹੈ ਵੀ ਉਹ ਹਮਲਾਵਰ ਕੌਣ ਸੀਗੇ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੀ ਪਹਿਚਾਣ ਹੋ ਰਹੀ ਹੈ, ਕਿਉਂਕਿ ਬਿਲਕੁਲ ਵੀ ਉਹਨਾਂ ਨੇ ਆਪਣੀ ਪਹਿਚਾਣ ਲੁਕੋਈ ਨਹੀਂ ਸੀ। ਬੇਖੌਫ ਜਿਹੜੇ ਹਮਲਾਵਰ ਆਏ ਸੀਗੇ, ਉਹਨਾਂ ਨੇ ਆ ਕੇ ਡਾਕਟਰ ਸਾਹਿਬ ਤੇ ਗੋਲੀਆਂ ਚਲਾਈਆਂ, ਡਾਕਟਰ ਅਨਿਲ ਤੇ ਗੋਲੀਆਂ ਚਲਾਈਆਂ ਔਰ ਦੂਜੇ ਪਾਸੇ ਜਿਹੜੀ ਹੈ ਉਹਨਾਂ ਦੀ ਹਾਲਤ ਹੈ ਹੁਣ ਇਸ ਹਸਪੀਟਲ ਦੇ ਵਿੱਚ ਸਥਿਰ ਬਣੀ ਹੋਈ ਹੈ। ਕੁਝ ਲੋਕ ਉਹਨਾਂ ਦਾ ਪਤਾ ਲੈਣ ਵੀ ਆ ਰਹੇ, ਕਿਉਂਕਿ ਲਗਾਤਾਰ ਉਹਨਾਂ ਦੇ ਜਾਣਕਾਰ ਹੈ ਜਿਹੜੇ ਉਹ ਪਤਾ ਲੈਣ ਆ ਰਹੇ। ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਵੀਰ ਜੀ, ਡਾਕਟਰ ਸਾਹਿਬ ਨਾਲ ਕਿਵੇਂ ਸਾਰਾ ਹਮਲਾ ਹੋਇਆ, ਕੋਈ ਜਾਣਕਾਰੀ ਹੈ ਜਾਂ ਹਾਲਾਤ ਕਿਵੇਂ ਤੁਸੀਂ ਪਤਾ ਲੈ ਕੇ ਆਏ ਹੋ?
ਇਹ ਡਾਕਟਰ ਸਾਹਿਬ ਜੀ ਬਹੁਤ ਮੇਰੇ ਪੁਰਾਣੇ ਮਿੱਤਰ ਆ। ਡਾਕਟਰ ਸਾਹਿਬ ਆਪਣੇ ਮੈਡੀਕਲ ਦੇ ਉੱਤੇ ਬੈਠੇ ਸੀਗੇ, ਰੂਟੀਨ ਮੁਤਾਬਕ ਉਹ ਪੇਸ਼ੈਂਟਾਂ ਨੂੰ ਦੇਖਦੇ ਆ। ਦੋ ਬੰਦੇ ਆਏ ਜਿਹੜੇ ਉਹ ਕੋਈ ਆਪਣਾ ਇਲਾਜ ਕਰਾਉਣ ਦਾ, ਦਿਖਾਉਣ ਦਾ ਬਹਾਨਾ ਦਵਾਈ ਦਾ ਲਾ ਕੇ, ਇੱਕ ਜਣਾ ਕਹਿੰਦਾ ਮੇਰੀ ਲੱਤ ਦੇਖੋ ਜੀ, ਮੇਰੀ ਲੱਤ 'ਤੇ ਖੁਰਕ ਹੁੰਦੀ ਹੈ ਸਰੀਰ 'ਤੇ। ਉਹ ਡਾਕਟਰ ਸਾਹਿਬ ਜਦੋਂ ਦੇਖਣ ਲੱਗੇ, ਦੂਜੇ ਨੇ ਆਪਣੀ ਗੰਨ ਕੱਢੀ, ਗੰਨ ਦੇ ਨਾਲ ਦੋ ਉਹਨਾਂ ਦੇ ਉੱਤੇ ਫਾਇਰ ਕਰ ਦਿੱਤੇ, ਜੋ ਇੱਕ ਉਹਨਾਂ ਦੇ ਪੇਟ ਦੇ ਵਿੱਚ ਲੱਗਾ, ਇੱਕ ਉਹਨਾਂ ਦੀ ਬਾਂਹ 'ਤੇ ਲੱਗਾ। ਜਿਹੜੇ ਕੱਲ੍ਹ ਦੇ ਡਾਕਟਰ ਸਾਹਿਬ ਬਹੁਤ ਸੀਰੀਅਸ ਆ, ਪਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਆ ਕਿ ਡਾਕਟਰ ਸਾਹਿਬ ਨੂੰ ਪਹਿਲਾਂ ਵੀ ਥ੍ਰੈਟ ਕਾਲ ਆਈ ਸੀ, ਡਾਕਟਰ ਸਾਹਿਬ ਨੂੰ ਪ੍ਰਸ਼ਾਸਨ ਨੇ ਫੋਰਸ ਦਿੱਤੀ, ਪਰ ਜਿਹੜਾ ਉਹ ਮਾਮਲਾ ਉਹ ਸ਼ਾਂਤ ਨਹੀਂ ਹੋਇਆ ਸੀ। ਡਾਕਟਰ ਸਾਹਿਬ ਤੋਂ ਫੋਰਸ ਜਿਹੜੀ ਪ੍ਰਸ਼ਾਸਨ ਨੇ ਵਾਪਸ ਲੈ ਲਈ ਔਰ ਡਾਕਟਰ ਸਾਹਿਬ ਨੇ ਬਹੁਤ ਹੀ ਸਤਿਕਾਰ ਨਾਲ ਜਾ ਕੇ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਨੂੰ, ਡਿਪਾਰਟਮੈਂਟ ਨੂੰ ਵੀ, ਭਾਈ ਸਾਨੂੰ ਮੇਰੀ ਜਾਨ ਨੂੰ ਖਤਰਾ, ਮੈਨੂੰ ਜਿਹੜੀ ਫੋਰਸ ਉਹ ਵਾਪਸ ਨਾ ਲਈ ਜਾਵੇ।
ਇਸ ਬਾ ਇਸ ਬਾਰੇ ਜਾਣਕਾਰੀ ਹੈ ਤੁਹਾਨੂੰ ਕਿ ਡਾਕਟਰ ਸਾਹਿਬ ਨੇ ਇੰਨੀ ਗੱਲ ਕਹੀ ਸੀ ਜਾਂ ਪੁਲਿਸ ਨੂੰ ਇੰਨੀ ਗੱਲ ਕਹੀ ਸੀਗੀ ਜਾਂ
ਬਿਲਕੁਲ ਜਾਣਕਾਰੀ, ਬਿਲਕੁਲ ਜਾਣਕਾਰੀ ਹੈ। ਉਹਨਾਂ ਦੇ ਨਾਲ ਉਹਨਾਂ ਦਾ ਐਡਵੋਕੇਟ ਡਾਕਟਰ ਰਾਜਪਾਲ ਸ਼ਰਮਾ ਜੀ, ਉਹਨਾਂ ਦੀ ਮਿਸਜ, ਉਹ ਆਪ, ਉਹਨਾਂ ਦਾ ਇੱਕ ਸੱਜਣ ਹੋਰ, ਚਾਰ ਪੰਜ ਬੰਦੇ ਜਿਹੜੇ ਆ ਉਹ ਪ੍ਰਸ਼ਾਸਨ ਕੋਲੇ, ਪੁਲਿਸ ਪ੍ਰਸ਼ਾਸਨ ਕੋਲੇ ਗਏ ਔਰ ਉਹਨਾਂ ਨੂੰ ਜਿਹੜੀ ਫੋਰਸ ਆ ਜਦੋਂ ਵਾਪਸ ਲੈ ਲਈ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਵੀ ਸਾਨੂੰ ਫੋਰਸ ਦਿੱਤੀ ਜਾਵੇ, ਸਾਡੀ ਜਾਨ ਨੂੰ ਖਤਰਾ। ਉਹਨਾਂ ਨੂੰ ਫੋਰਸ ਨਹੀਂ ਦਿੱਤੀ।
ਇਹ ਇਹ ਕਦੋਂ ਦੀ ਗੱਲ ਹੈ? ਆਪਾਂ ਇਹ ਜਾਣਨਾ ਚਾਹਾਂਗੇ, ਇਹ ਕਦੋਂ ਦੀ ਗੱਲ ਹੈ, ਤੁਹਾਡੀ ਜਾਣਕਾਰੀ 'ਚ ਹੋਵੇ ਤੇ ਕਦੋਂ ਇਹ ਪੇਸ਼ ਹੋਈ?
ਇਹ ਇਹ ਪਿਛਲੇ ਕੁਛ ਮਹੀਨਿਆਂ ਦੀ ਗੱਲ ਆ, ਮੈਨੂੰ ਤਰੀਕ ਦਾ ਨਹੀਂ ਜਾਣਕਾਰੀ, ਪਰ ਡਾਕਟਰ ਸਾਹਿਬ ਨਾਲ ਮੇਰੀ ਅੱਜ ਤੋਂ ਚਾਰ ਦਿਨ ਪਹਿਲਾਂ ਹੀ ਇਸ ਵਿਸ਼ੇ 'ਤੇ ਗੱਲ ਹੋਈ। ਮੈਂ ਉੱਥੇ ਬੈਠਾ ਕਿਉਂਕਿ ਮੇਰਾ ਮਿੱਤਰ ਸੀ, ਅਸੀਂ ਰੋਜ਼ਾਨਾ ਨੂੰ ਮਿਲਦੇ ਹਾਂ। ਮੈਂ ਡਾਕਟਰ ਸਾਹਿਬ ਨੂੰ ਆਪ ਕਿਹਾ, ਮੈਂ ਕਿਹਾ ਤੁਸੀਂ ਪ੍ਰਾਈਵੇਟ ਗਨਮੈਨ ਰੱਖ ਲਓ, ਜੇ ਸਰਕਾਰੀ ਗਨਮੈਨ ਆਪਾਂ ਨੂੰ ਨਹੀਂ ਮਿਲਦੇ, ਪ੍ਰਾਈਵੇਟ ਗਨਮੈਨ ਰੱਖ ਲਓ। ਡਾਕਟਰ ਸਾਹਿਬ ਅਜੇ ਇਸ ਬਾਰੇ ਗੱਲ ਸੋਚ ਹੀ ਰਹੇ, ਕਹਿੰਦੇ ਚਲੋ ਆਪਾਂ ਪ੍ਰਾਈਵੇਟ ਗਨ ਲੈਂਦੇ ਹਾਂ ਗਨਮੈਨ, ਪਰ ਉਦੋਂ ਨੂੰ ਅਕਾਲ ਪੁਰਖ ਨੇ ਕੋਈ ਹੋਰ ਮਨਜ਼ੂਰ ਸੀ। ਪਰ ਜਿਹੜਾ ਸਾਡਾ ਸ਼ਹਿਰ ਕੋਟ ਈਸੇ ਖਾਂ ਉਹ ਕੱਲ੍ਹ ਦਾ ਤਰਾਹ ਤਰਾਹ ਕਰ ਰਿਹਾ, ਕੋਈ ਬਿਜ਼ਨਸਮੈਨ ਬੰਦੇ ਦਾ ਅੰਦਰੋਂ ਨਿਕਲਣ ਨੂੰ ਮਨ ਨਹੀਂ ਕਰ ਰਿਹਾ। ਸਾਰੇ ਸਾਡੇ ਇਲਾਕੇ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਜਾ ਵੜੀ। ਇਹ ਸਾਡਾ ਇੱਕ ਕਹਿ ਸਕਦੇ ਡਾਕਟਰ ਨੰਨੀ ਜੀ ਕਹਿੰਦੇ, ਛੋਟਾ ਨਾਂ ਇਹਨੂੰ ਪਿਆਰ ਨਾਲ ਸਾਰਾ ਇਲਾਕਾ ਡਾਕਟਰ ਨੰਨੀ ਕਹਿੰਦਾ।
ਇਹਨਾਂ ਦਾ ਸਾਡੇ ਇਲਾਕੇ ਦੇ ਵਿੱਚ ਇੱਕ ਡੀ ਐਮ ਸੀ ਤਰ੍ਹਾਂ ਸੀ, ਜਿਸ ਤਰ੍ਹਾਂ ਅਸੀਂ ਡੀ ਐਮ ਸੀ ਤੋਂ ਇਲਾਜ ਕਰਾਉਣੀ ਆਸ ਰੱਖਦੇ ਹਾਂ, ਸਾਡਾ ਇਲਾਕਾ ਸਾਰਾ ਇਹ ਹਸਪੀਟਲ ਨੂੰ ਇੱਕ ਮਿੰਨੀ ਡੀ ਐਮ ਸੀ ਮੰਨਦਾ ਸੀ। ਮੁੱਢਲੇ ਟਰੀਟਮੈਂਟ ਸਾਰੇ ਇਹਨਾਂ ਤੋਂ ਲੈਂਦੇ ਸੀ। ਫਿਰ ਦਿਆਲੂ ਏਡੇ ਸੀ, ਕਿਸੇ ਕੋਲੇ ਪੈਸਾ ਹੈਗਾ ਨਹੀਂ ਹੈਗਾ ਤਾਂ ਵੀ ਬਾਅਦ ਵਿੱਚ ਆ ਜਾਣਗੇ, ਆਉਂਦੇ ਬੰਦੇ ਦਾ ਇਲਾਜ ਕਰਦੇ ਸੀ। ਸਾਡਾ ਤਾਂ ਇਲਾਕਾ ਕੱਲ੍ਹ ਦਾ ਜਿਹੜਾ ਉਹ ਸੋਗ ਦੀ ਲਹਿਰ 'ਚ ਡੁੱਬਿਆ ਔਰ ਸਾਰੇ ਹੀ ਅਸੀਂ ਅਰਦਾਸਾਂ ਕਰ ਰਹੇ ਹਾਂ, ਮਹਾਰਾਜ ਡਾਕਟਰ ਸਾਹਿਬ ਦੀ ਜਾਨ ਬਖਸ਼ਿਓ, ਸਾਨੂੰ ਜਿਹੜੀ ਆ ਸੁੱਖ ਸਹੂਲਤਾਂ ਉਸੇ ਤਰ੍ਹਾਂ ਬਣੀਆਂ ਰਹਿਣ।
ਬੇਟੀ ਫਿਲਮ ਇੰਡਸਟਰੀ ਦੇ ਵਿੱਚ ਐਕਟਰੈਸ ਹੈ, ਉਹਨਾਂ ਨਾਲ ਗੱਲਬਾਤ ਹੋਈ ਜਾਂ ਉਹ ਆਏ ਇੱਥੇ, ਕੀ ਕਹਿਣਾ ਉਹਨਾਂ ਦਾ?
ਉਹਨਾਂ ਨਾਲ ਹਜੇ ਕੋਈ ਗੱਲਬਾਤ ਨਹੀਂ ਹੈਗੀ, ਉਹ ਨਹੀਂ ਰਾਤ ਤੱਕ ਆਏ ਸੀ, ਹਜੇ ਰਾਤ ਨੌ ਵਜੇ ਤੱਕ ਨਹੀਂ ਆਏ ਸੀ।
ਉਹ ਬਾਹਰ ਹੈ ਕਿ ਇੱਥੇ ਇੰਡੀਆ 'ਚ ਹੀ ਹੈ?
ਨਹੀਂ, ਉਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ। ਇਹਨਾਂ ਦੀ ਮਿਸਜ, ਇਹਨਾਂ ਦਾ ਬੇਟਾ, ਇਹਨਾਂ ਦੀ ਦੂਸਰੀ ਬੇਟੀ, ਇਹਨਾਂ ਦੀ ਨੂੰਹ ਰਾਣੀ, ਉਹ ਸਾਰਾ ਪਰਿਵਾਰ ਹੀ ਕੱਲ੍ਹ ਦਾ ਇੱਥੇ ਆ। ਸਾਰੇ ਸੱਜਣ ਸਨੇਹੀ ਰਿਸ਼ਤੇਦਾਰ ਸਾਰੇ ਉਹਨਾਂ ਦੇ ਉੱਤੇ ਆ, ਸਾਰੇ ਜਣੇ ਬੈਠੇ ਆ, ਅਰਦਾਸਾਂ ਕਰਦੇ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਮਹਾਰਾਜ ਉਹਨਾਂ ਨੂੰ ਲੰਮੀ ਉਮਰ ਬਖਸ਼ੇ। ਔਰ ਬਹੁਤ ਜਿਹੜੀ ਹੈ ਅਫਸੋਸ ਨਾਲ ਕਹਿਣਾ ਪੈਂਦਾ ਵੀ ਸਾਡੇ ਪੰਜਾਬ ਦਾ ਇੰਨਾ ਢਾਂਚਾ ਜਿਹੜਾ ਢਹਿ ਢੇਰੀ ਹੋ ਗਿਆ, ਇਹਨੂੰ ਕਿਵੇਂ ਪੰਜਾਬ ਜਿਹੜਾ ਡਿਵੈਲਪ ਕਿਵੇਂ ਹੋਊਗਾ ਔਰ ਕਿਸ ਤਰ੍ਹਾਂ ਲੋਕ
ਤੁਸੀਂ ਅੰਦਰ ਹੁਣ ਮਿਲ ਕੇ ਆਏ ਹੋ, ਹਾਲਤ ਕਿਵੇਂ ਹੈ?
ਹਾਲਤ ਜਿਹੜੀ ਆ ਉਹਨਾਂ ਦੀ ਹਜੇ ਕਹਿ ਸਕਦੇ ਹਾਂ ਵੀ ਫਿਫਟੀ ਫਿਫਟੀ ਆ। ਉਹ ਆਪਣੀ ਜਾਨ ਦੇ ਨਾਲ ਅਤੇ ਮੌਤ ਦੇ ਨਾਲ ਜਿਹੜੀ ਉਹ ਜੂਝ ਰਹੇ ਆ, ਲੜਾਈ ਲੜ ਰਹੇ ਆ ਔਰ ਡਾਕਟਰ ਸਾਹਿਬ ਇਲਾਜ ਕਰ ਰਹੇ ਆ। ਬਾਹਲੇ ਕਹਿ ਸਕਦੇ ਵਧੀਆ ਚਾਂਸ ਵੀ ਨਹੀਂ ਅਤੇ ਬਾਹਲੇ ਮਾੜੇ ਚਾਂਸ ਵੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਵੀ ਉਹਨਾਂ ਨੂੰ ਜ਼ਿੰਦਗੀ ਬਖਸ਼ਣ।
ਪੁਲਿਸ ਨਾਲ ਕੋਈ ਗੱਲ ਹੋਈ ਕਿ ਆਰੋਪੀ ਕਿੱਥੋਂ ਤੱਕ ਟਰੇਸ ਕਰ ਪਏ ਜਾਂ ਕੋਈ ਵੀਡੀਓ ਤੁਹਾਡੇ ਕੋਲ ਆਈ ਹੋਵੇ?
ਨਹੀਂ, ਉਹਨਾਂ ਦੇ ਕੱਲ੍ਹ ਦੂਸਰਾ ਆਪਣਾ ਐਸ ਐਸ ਪੀ ਸਾਹਿਬ ਵੀ ਉੱਥੇ ਪਹੁੰਚੇ ਸੀ, ਸਾਰਾ ਪ੍ਰਸ਼ਾਸਨ ਉੱਥੇ, ਡਿਪਟੀ ਸਾਹਿਬ, ਐਸ ਐਚ ਓ ਸਾਹਿਬ, ਸਾਰੇ ਅਫਸਰ ਸਾਹਿਬਾਨ ਪਹੁੰਚੇ ਸੀਗੇ ਜਿੱਥੇ ਵਾਰਦਾਤ ਹੋਈ ਆ। ਹੌਸਪੀਟਲ ਵੀ ਆਏ ਆ, ਉਹਨਾਂ ਨੇ ਸਾਰਾ ਟਰੇਸ ਕੀਤਾ, ਜੋ ਡੀ ਵੀ ਆਰ ਵਗੈਰਾ ਸਾਰਾ ਤਲਾਸ਼ਿਆ, ਕਿਉਂਕਿ ਡਾਕਟਰ ਸਾਹਿਬ ਦੇ ਉੱਥੇ ਸਾਰੇ ਕੈਮਰੇ ਲੱਗੇ ਸੀ। ਉਹਦੇ ਵਿੱਚ ਦੋ ਬੰਦੇ ਜਿਹੜੇ ਉਹ ਆਏ ਆ, ਉਹਨਾਂ ਨੇ ਉਹਨਾਂ ਦੀ ਟਰੇਸ ਜਿਹੜੀ ਆ ਕਰੀ ਜਾਂਦੇ ਆ। ਹਜੇ ਕਿਸੇ ਮੁਕਾਮ ਤੱਕ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਵੀ ਅਸੀਂ ਪਹੁੰਚੇ ਹਾਂ। ਉਹ ਇਹੀ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਲੱਗੇ ਹੋਏ ਹਾਂ, ਜ਼ਰੂਰ ਫੜ ਕੇ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ।
ਬਿਲਕੁਲ ਪਰਮਿੰਦਰ, ਸਾਫ਼ ਤੌਰ ਤੇ ਕਹਿਣਾ ਕਿ ਪ੍ਰਸ਼ਾਸਨ ਨਾਲ ਵੀ ਜਿਹੜੀ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਲੱਗੇ ਹੋਏ ਹਾਂ ਔਰ ਜਲਦ ਉਹਨਾਂ ਨੂੰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ।
ਜੀ
ਔਰ ਦੂਜੇ ਪਾਸੇ ਇਸੇ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਦਾ ਇਲਾਜ ਚੱਲ ਰਿਹਾ, ਕਿਉਂਕਿ ਕੱਲ੍ਹ ਸਰਜਰੀ ਹੋਈ ਸੀਗੀ, ਉਹਨਾਂ ਦੇ ਪੇਟ 'ਚ ਇੱਕ ਗੋਲੀ ਸੀਗੀ, ਉਹ ਕੱਢ ਦਿੱਤੀ ਗਈ ਸੀ। ਹਾਲਾਂਕਿ ਇੱਕ ਗੋਲੀ ਹੈ ਜਿਹੜੀ ਆਰ ਪਾਰ ਹੋ ਗਈ ਸੀ ਔਰ ਦੂਜੀ ਗੋਲੀ ਹੈ ਜਿਹੜੀ ਕੱਢ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਹਜੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਲੇਕਿਨ ਡਾਕਟਰ ਸਾਹਿਬ ਜਿਹੜੇ ਹੈ ਡਾਇਰੈਕਟਰ ਨੇ ਇਸ ਹਸਪੀਟਲ ਦੇ, ਉਹ ਕਲੀਅਰ ਕਰਨਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ।
ਠੀਕ ਹੈ
ਔਰ ਦੂਜੇ ਪਾਸੇ ਪਰਿਵਾਰ ਜ਼ਰੂਰ ਸਦਮੇ 'ਚ ਹੈ, ਜਿਸ ਤਰ੍ਹਾਂ ਦਾ ਹਮਲਾ ਉਹਨਾਂ ਦੇ ਹੋਇਆ ਡਾਕਟਰ ਸਾਹਿਬ ਤੇ।
ਜੀ
ਇੱਕ ਡਾਕਟਰ ਆਪਣੀ ਹਸਪੀਟਲ ਦੇ ਵਿੱਚ ਆਪਣੇ ਕੈਬਿਨ ਦੇ ਵਿੱਚ ਬੈਠਾ ਮਰੀਜ਼ ਚੈੱਕ ਕਰ ਰਿਹਾ ਤੇ ਉਸੇ ਦੌਰਾਨ ਦੋ ਹਮਲਾਵਰ ਆਉਂਦੇ ਨੇ, ਬੇਖੌਫ ਆਉਂਦੇ ਨੇ ਔਰ ਬਿਨਾਂ ਡਰੇ ਉੱਥੇ ਦਵਾਈ ਲੈਣ ਦੇ ਬਹਾਨੇ ਆ ਕੇ ਡਾਕਟਰ ਸਾਹਿਬ ਤੇ ਗੋਲੀਆਂ ਚਲਾ ਦਿੰਦੇ ਨੇ। ਇਹ ਸਭ ਤੋਂ ਵੱਡਾ ਸਵਾਲ ਹੈ।
ਠੀਕ ਹੈ,
ਔਰ ਦੂਜੇ ਪਾਸੇ ਪੁਲਿਸ ਸਾਫ਼ ਤੌਰ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ ਔਰ ਉਹਨਾਂ ਦਾ ਕਹਿਣਾ ਕਿ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ। ਪਰਮਿੰਦਰ।
ਆ ਠੀਕ ਹੈ ਦੇਵਕ, ਪੂਰੀ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਤਾਂ ਫਿਲਹਾਲ ਅਜੇ ਵੱਡਾ ਸਵਾਲ ਹੈ ਕਿ ਆਖਰਕਾਰ ਕਦੋਂ ਤੱਕ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਦਰਅਸਲ ਕੱਲ੍ਹ ਦੀ ਇਹ ਪੂਰੀ ਵਾਰਦਾਤ ਹੈ ਜਦੋਂ ਕਿ ਪੰਜਾਬੀ ਅਦਾਕਾਰਾ tania ਦੇ ਪਿਤਾ ਤੇ ਸ਼ਰੇਆਮ firing ਕੀਤੀ ਗਈ। ਦੋ ਹਮਲਾਵਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।